ਇਸੇ ਬੰਦ ਦੀ ਸ਼ਾਇਦ ਇੱਕ ਬਾਈ ਜੀ ਵੀਡੀਓ ਬੜੀ ਵਾਇਰਲ ਹੋ ਰਹੀ ਜਿੱਥੇ ਰਾਸ਼ਨ ਤੋਂ ਰੌਲਾ ਪੈ ਰਿਹਾ, ਉਹ ਕੀ ਕਰਨਾ?
ਜਿਹੜਾ ਨਜਾਇਜ਼ ਬੰਦੇ ਆਣ ਕੇ ਹੁਣ ਕੁਝ ਮੈਂ ਕਹਿਣਾ ਨਹੀਂ ਚਾਹੁੰਦਾ, ਕੁਝ ਲੋਕੀ ਇਕੱਠੇ ਹੋ ਕੇ ਆ ਜਾਂਦੇ, ਬੰਨ੍ਹ ਤੇ ਬੈਠ ਜਾਂਦੇ ਆ। ਕੋਈ ਇੱਕ ਜਣਾ ਟਰਾਲੀ ਰੋਕ ਲੈਂਦਾ, ਦੂਜਾ ਦੂਜਿਆਂ ਨੂੰ ਫੋਨ ਕਰਕੇ ਸੱਦ ਲੈਂਦਾ, ਆ ਜਾਓ ਵੀ ਰੋਕ ਗਈ ਟਰਾਲੀ।
ਹੂੰ ਉਹ ਵੀ ਲੈ ਜਾਂਦੇ, ਇਦਾਂ ਹੋ ਰਿਹਾ।
ਜਿਨ੍ਹਾਂ ਨੂੰ ਨਹੀਂ ਲੋੜ ਉਹ ਵੀ ਚੁੱਕ ਕੇ ਲੈ ਜਾਂਦੇ ਆ। ਐਦਾਂ ਕਰਦੇ ਆ, ਹੱਥਾਂ 'ਚੋਂ ਖੋਹਣ ਖੋਹਣ ਵਾਲੀ ਗੱਲ ਬਣੀ ਵੀ ਵੀ ਇੱਧਰ ਨੂੰ ਖੋਹ ਕੇ ਮੈਂ ਲੈ ਜਾ, ਇੱਧਰੋਂ ਖੋਹ ਕੇ ਮੈਂ ਲੈ ਜਾ, ਉਹਦਾ ਕੀ ਫਾਇਦਾ ਯਾਰ।
ਹੂੰ
ਤੇ ਸ਼ਰਾਰਤੀ ਅਨਸਰਾਂ ਤੋਂ ਬਚੋ, ਜਿਹੜੇ ਆ ਬਣਾ ਕੇ ਗਰੁੱਪ ਜਾਂ ਟੋਲੀਆਂ ਬਣਾ ਕੇ ਮੋੜਾਂ ਤੇ ਖੜੇ ਹੋਏ ਲੁੱਟਣ ਵਾਸਤੇ, ਉਹਨਾਂ ਤੋਂ ਬਚੋ।
ਹੂੰ ਬਾਈ ਜੀ ਦੀ ਬੇਟੀ ਦਾ ਦੋ ਮਹੀਨੇ ਬਾਅਦ ਵਿਆਹ, ਪੈਂਤੀ ਕਿੱਲੇ ਪੈਲੀ ਜ਼ਮੀਨ ਡੁੱਬ ਗਈ, ਤੇ ਕਿਵੇਂ ਹੋਊਗਾ ਸਾਰਾ ਕੁਝ?
ਗਲਤ ਕਮੈਂਟ ਕਰਨ ਵਾਲਿਆਂ ਨੂੰ ਦੱਸਣਾ ਚਾਹੁੰਦਾ ਵੀ ਪੈਂਤੀ ਕਿੱਲੇ ਜ਼ਮੀਨ ਤੇਜ਼ ਵੀ ਖਰਾਬ ਹੋਈ, ਚੌਵੀ 'ਚ ਵੀ ਪਾਣੀ ਆਇਆ, ਚਲੋ ਇੰਨਾ ਨਹੀਂ ਆਇਆ, ਹਰ ਸਾਲ ਪਾਣੀ ਆਉਂਦਾ,
ਹਾਂ ਬਿਲਕੁਲ।
ਨੀਵੇਂ ਨੀਵੇਂ ਥਾਂ ਆਪਣੇ ਮਾਰੇ ਗਏ ਸੀ।
ਉਹਦੇ 'ਚ ਬਚਦਾ ਕੀ ਆ? ਜੇ ਤੁਹਾਨੂੰ ਚੰਗੀ ਲੱਗਦੀ ਆ ਨਾ ਇਹ ਤੀਹ ਪੈਂਤੀ ਕਿੱਲੇ ਜ਼ਮੀਨ, ਤਾਂ ਸਾਨੂੰ ਪੰਜ ਕਿੱਲੇ ਉਧਰ ਸੇਫ ਜਗ੍ਹਾ ਤੇ ਘੱਟ ਦੇ ਦਿਓ, ਦਸ ਘੱਟ ਦੇ ਦਿਓ, ਸਾਨੂੰ ਪੱਚੀ ਛੱਡ ਦਿਓ ਉਧਰ, ਕੋਈ ਗੱਲ ਨਹੀਂ, ਅਸੀਂ ਪੈਂਤੀ ਦੇਣ ਨੂੰ ਤਿਆਰ ਆ।
ਲਓ ਜੀ, ਆਹ ਆਫਰ ਵੀ ਆ ਗਿਆ ਜੀ ਵੀ ਦਸ ਕਿੱਲੇ ਸਾਨੂੰ ਘੱਟ ਦੇ ਦਿਓ, ਪੱਚੀ ਸਾਨੂੰ ਸਾਈਡ ਤੇ ਦੇ ਦਿਓ, ਆ ਪੈਂਤੀ ਦੇ ਪੈਂਤੀ ਤੁਸੀਂ ਲੈ ਲਓ।
ਹਾਂਜੀ, ਇੱਕ ਤਾਂ ਅਸੀਂ ਦਰਿਆ 'ਚ ਡੁੱਬਣ ਡਏ ਆ, ਤੇ ਇੱਕ ਤੁਸੀਂ ਦੋ ਲੈਣਾ ਲੈ ਕੇ ਤੇ ਬਸ ਵਿਹਲੇ ਹੋ ਜਾਂਦੇ ਹੋ।
ਹੂੰ
ਉਸ ਉਹਨਾਂ ਕਮੈਂਟਾਂ ਦਾ ਜਨਤਾ ਤੇ ਕੀ ਅਸਰ ਪੈਂਦਾ?
ਬਿਲਕੁਲ
ਲਗਭਗ ਅਸੀਂ ਨਾ ਝੋਨੇ ਦੇ ਪੈਸੇ ਤਾਂ ਪਹਿਲਾਂ ਹੀ ਲੈ ਕੇ ਖਾਦੇ ਹੁੰਦੇ, ਤੁਹਾਨੂੰ ਪਤਾ ਹੀ ਆ ਜ਼ਿਮੀਂਦਾਰੇ ਦੇ ਕਿੰਨੇ ਕਿੰਨੇ ਖਰਚੇ ਆ।
ਬਿਲਕੁਲ ਬਿਲਕੁਲ। ਆੜ੍ਹਤੀਆ ਫਸਲ ਵੇਖ ਕੇ ਪੈਸੇ ਦਿੰਦਾ।
ਹਾਂ, ਕਿੰਨੇ ਖਰਚੇ ਨੇ ਸਾਡੇ।
ਬਿਲਕੁਲ।
ਹੁਣ ਜਿਹੜਾ ਹੁਣ ਪੰਜ ਪੰਜ ਸੱਤ ਸੱਤ ਲੱਖ ਦਾ ਦਸ ਦਸ ਦਾ ਡੀਜ਼ਲ ਲੱਗਣਾ ਉਹਨਾਂ ਨੂੰ ਜ਼ਮੀਨਾਂ ਤੋਂ ਬਣਾਉਣ ਤੇ, ਜਿਹੜੇ ਜੇਸੀਬੀ ਵਾਲਿਆਂ ਜਾਂ ਦੂਜਿਆਂ ਨੇ ਖਰਚੇ ਰਹਿਣੇ, ਤੀਜਿਆਂ ਨੇ ਮਿੱਟੀ ਚੁਕਾਉਣੀ ਪੈਣੀ, ਕਿਤੋਂ ਪਾਉਣੀ ਪੈਣੀ ਆ, ਸਾਰਾ ਕੁਝ ਕਰਨਾ ਪੈਣਾ।
ਹੂੰ
ਫਿਰ ਸਾਨੂੰ ਇੰਨਾ ਨਹੀਂ ਆਰਡਰ ਹੈਗਾ ਵੀ ਰੇਤਾ ਦੀ ਟਰਾਲੀ ਕਿਤੇ ਵੇਚ ਲਈਏ। ਸਾਰੇ ਪਿੰਡ ਦੀ ਥੋੜ੍ਹੀ ਖੱਡ ਪਾਸ ਕਰਦੇ ਨਹੀਂ ਤੁਸੀਂ, ਦੋ ਘਰਾਂ ਦੀ ਆਜੂ ਜ਼ਮੀਨ ਤੇ ਨਾ ਘਰਾਂ ਦੀ ਆਜੂਗੀ ਜ਼ਮੀਨ, ਤੇ ਬਾਕੀ ਪਿੰਡ ਕੀ ਕਰੂਗਾ? ਅਸੀਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿੱਲਿਆਂ ਵਾਲੇ ਜ਼ਿਮੀਂਦਾਰ, ਸਾਨੂੰ ਮੰਗਤੇ ਬਣਾ ਕੇ ਰੱਖਤਾ ਇਹਨਾਂ ਨੇ ਵੀ ਤੁਸੀਂ ਉਹਦੇ ਪੱਲੇਦਾਰੀ ਕਰਿਆ ਜੇ, ਤੁਸੀਂ ਟਰਾਲੀਆਂ ਲੱਦਿਆ, ਦੋ ਘਰਾਂ ਦੀ ਖੱਡ ਪਾਸ ਕਰ ਦਿਆਂਗੇ। ਪਰਿਵਾਰ ਦਾ ਤਿੰਨਾਂ ਘਰਾਂ ਦਾ ਤੀਹ ਲੱਖ ਦਾ ਝੋਨਾ ਕੌਣ ਪੂਰਾ ਕਰੇਗਾ?
ਸੋ ਦੋਸਤੋ, ਇਸ ਵੇਲੇ ਮੈਂ ਖੜਾ ਜੀ ਗੱਟਾ ਬਾਦਸ਼ਾਹ ਪਿੰਡ ਹੈ, ਜ਼ਿਲ੍ਹਾ ਤਰਨਤਾਰਨ, ਫਿਰੋਜ਼ਪੁਰ ਔਰ ਕਪੂਰਥਲਾ, ਇੱਥੇ ਤਿੰਨ ਜ਼ਿਲ੍ਹਿਆਂ ਦਾ ਸੁਮੇਲ ਹੁੰਦਾ ਹਰੀਕੇ ਹੈੱਡ ਦੇ ਉੱਪਰ। ਇੱਥੇ ਹੀ ਦੋ ਦਰਿਆਵਾਂ ਦਾ ਮਿਲਾਪ ਹੁੰਦਾ ਹੈ, ਸਤਲੁਜ ਔਰ ਬਿਆਸ। ਤੇ ਆਹ ਤਸਵੀਰ ਵੇਖ ਲਓ, ਇਹ ਕੋਈ ਦਰਿਆ ਦੀ ਤਸਵੀਰ ਨਹੀਂ ਗੀ। ਆਹ ਉਦਾਸ ਚਿਹਰੇ, ਪਿੱਛੇ ਕਰਕੇ ਤਸਵੀਰ ਦਿਖਾ ਦਿਓ ਪਿਛਲੇ ਪੰਨੇ। ਆਹ ਉਦਾਸ ਚਿਹਰੇ ਔਰ ਦੂਰ ਤੱਕ ਟਿਕਟਿਕੀ ਲਾ ਕੇ ਵੇਖਦੀਆਂ ਹੋਈਆਂ ਅੱਖਾਂ ਵੇਖ ਰਹੀਆਂ ਨੇ ਕਿ ਕਦੋਂ ਇਹ ਪਾਣੀ ਥੱਲੇ ਉਤਰੇਗਾ, ਅਸੀਂ ਆਪਣੇ ਖੇਤਾਂ ਨੂੰ ਜਾਵਾਂਗੇ ਔਰ ਆਪਣੇ ਖੇਤਾਂ ਦਾ ਹਾਲ ਚਾਲ ਜਾਣਾਂਗੇ। ਇਹ ਉਹ ਕਿਸਾਨ ਨੇ ਜਿਨ੍ਹਾਂ ਨੇ ਮਿਹਨਤ ਕਰਕੇ ਆਪਣੀਆਂ ਫਸਲਾਂ ਪੁੱਤਾਂ ਵਾਂਗੂ ਪਾਲੀਆਂ ਸਨ, ਪਰ ਅੱਜ ਘਰ ਵੀ ਡੁੱਬ ਗਏ, ਖੇਤ ਵੀ ਡੁੱਬ ਗਏ, ਸਾਰਾ ਕੁਝ ਖਤਮ ਹੋ ਗਿਆ। ਤੇ ਬਹੁਤ ਸਾਰੇ ਕੰਮ ਜਿਹੜੇ ਆ ਕਿਸਾਨ ਦੇ ਉਹ ਖੇਤੀਬਾੜੀ ਤੋਂ ਹੀ ਚੱਲਦੇ ਆ। ਆਪਾਂ ਸਿੱਧੀ ਗੱਲਬਾਤ ਕਰਾਉਂਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਮੈਂ ਪਹਿਲਾਂ ਵੀ ਤੁਹਾਡੀ ਵੀਡੀਓ ਦੇਖੀ ਹੈ, ਉਹਦੇ ਵਿੱਚ ਬਹੁਤ ਵੱਡੀਆਂ ਗੱਲਾਂ ਕੀਤੀਆਂ ਤੁਸੀਂ, ਪੈਂਤੀ ਕਿੱਲੇ ਜ਼ਮੀਨ ਡੁੱਬ ਗਈ ਹੈ, ਪਰ ਫਿਰ ਵੀ ਚੜ੍ਹਦੀ ਕਲਾ 'ਚ।
ਹਾਂਜੀ ਭਾਈ, ਅਸੀਂ ਤਾਂ ਵੀਡੀਓ ਤੇ ਆਈ ਸਾਹਮਣੇ ਤੁਹਾਡੇ ਨਾਲ ਹੀ ਆ।
ਹਾਂ, ਹੂੰ
ਅਸੀਂ ਲੋੜ ਹੀ ਨਹੀਂ ਪਈ ਤੇ ਨਾ ਕੋਈ ਅਸੀਂ ਵੀਡੀਓ ਤੇ ਗੱਲ ਕੀਤੀ।
ਹੂੰ
ਇਹ ਵੀ ਮਜਬੂਰੀ ਕਰਕੇ ਮੈਨੂੰ ਕਰਨੀ ਪਈ।
ਹੂੰ
ਪਿਛਲੇ ਸਾਲ ਤੇਈ ਦੇ ਵਿੱਚ ਬਹੁਤ ਆਪਣਾ ਨੁਕਸਾਨ ਹੋਇਆ।
ਜੀ।
ਆਪਾਂ ਕੋਈ ਸਰਕਾਰ ਕੋਲ ਵੀ ਜਿਹੜਾ ਦਾਣਾ ਦੂਣਾ ਆਇਆ ਸੀ ਉਹ ਨਹੀਂ ਲਿਆ।
ਹੂੰ
ਤੁਹਾਨੂੰ ਦੱਸਿਆ ਮਗਰੋਂ ਜਾ ਕੇ ਪੈਲੀ ਵੇਖੀ, ਪੈਲੀ ਖਰਾਬ ਸੀ।
ਹੂੰ
ਪੈਲੀ ਦੇ ਵਿੱਚ ਮੁੜ ਕੇ ਫਿਰ ਖਾਲਸਾ ਐਡ ਦੀ ਇਹਨਾਂ ਮੁੰਡਿਆਂ ਵੀਰਾਂ ਭਰਾਵਾਂ ਨੇ ਟਰੈਕਟਰ ਲਿਜਾ ਕੇ ਆਪਦੇ ਖਾਲਸਾ ਦਾ ਤੇਲ ਦੇਤਾ,
ਕਿਵੇਂ
ਹੂੰ
ਪੈਲੀ ਬਣਾ ਕੇ, ਤੇ ਆਪਾਂ ਤੁਹਾਨੂੰ ਸਾਰੀ ਗੱਲ ਉਦੋਂ ਵੀ ਸਮਝਾਈ ਸੀ।
ਪੈਂਤੀ ਕਿੱਲੇ ਪੈਲੀ ਦੱਸੀ ਆ ਤੁਸੀਂ,
ਹਾਂਜੀ ਹਾਂਜੀ
ਆ ਜਾ।
ਤੇ ਤਿੰਨ ਭਰਾ ਜੇ, ਸਾਰੀ ਡੁੱਬ ਗਈ।
ਹਾਂਜੀ, ਸਾਰੀ ਡੁੱਬੀ ਸੀ। ਆ ਮੇਰੇ ਏਰੀਏ ਦੇ ਬੰਦੇ ਸਾਰੇ ਖੜੇ ਹੋਏ।
ਪਸ਼ੂ ਕਿੰਨੇ ਨੇ? ਪਸ਼ੂ ਪਸ਼ੂ ਕਿੰਨੇ ਨੇ?
ਹਾਂਜੀ, ਪਸ਼ੂ ਪੰਤਾਲੀ।
ਪਸ਼ੂ ਕਿੰਨੇ ਨੇ? ਪੰਤਾਲੀ ਪਸ਼ੂ, ਤੇ ਚਾਰਾ ਵੀ ਡੁੱਬ ਗਿਆ।
ਹਾਂਜੀ ਹਾਂਜੀ, ਇਹ ਇੱਧਰ ਥੋੜਾ ਥੋੜਾ ਬਚਿਆ ਜਿਹੜਾ ਇੱਧਰ ਵਾਲਾ ਸੀ, ਉਧਰਲਾ ਚਾਰਾ ਸਾਰਾ ਜਿੰਨੀ ਹੈਗੀ ਸੀ ਨਾ ਆਪਣੀ ਤੂੜੀ ਬਣਾਈ ਪਿਛਲੇ ਸਾਲ ਦੀ, ਪੰਦਰਾਂ ਟਰਾਲੀਆਂ ਮੇਰੇ ਭਰਾ ਦੀ ਤੂੜੀ ਪਈ ਸੀ ਨਾਲ, ਉਹ ਵੀ ਰੁੜ ਗਈ ਸਾਰੀ ਪਿਛਲੇ ਸਾਲ ਦੀ, ਵਧੀਆ ਹੀ ਸੀ।
ਹੁਣ ਕਿ ਕਿਸ ਥੋੜਾ ਥੋੜਾ ਬਚਿਆ। ਹੂੰ ਹੂੰ ਹੁਣ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਸਾਹਮਣੇ ਆ ਰਹੀਆਂ ਨੇ?
ਹੁਣ ਤਾਂ ਤੁਹਾਨੂੰ ਦੱਸਿਆ ਜੀ, ਬਸ ਵਿਆਹ ਦੀ ਇੱਕ ਮੁਸ਼ਕਲ ਏ, ਦੂਜੀ ਗੁਰੂ ਫੁਲਕਾ।
ਘਰ ਬੇਟੀ ਦਾ ਵਿਆਹ ਧਰਿਆ, ਹੁਣ ਕਿੱਦਾਂ ਹੋਊਗਾ ਵਿਆਹ ਫਿਰ?
ਹਾਂਜੀ, ਹੁਣ ਕੋਈ ਲਾਉਣੇ ਆ ਕੋਈ ਸਕੀਮ ਆੜਤੀਏ ਨਾਲ ਕੋਈ ਕਰਦੇ ਆ, ਬਸ ਝੋਨਾ ਪਿਛਲਾ ਤਾਂ ਬਚ ਲਏ, ਉਧਰਲੇ ਤਾਂ ਹੁਣ ਕੋਈ ਆਪਣਾ ਬਾਹਰ ਜਾਣੀ ਨਹੀਂ।
ਹੂੰ
ਜੇ ਹੁਣ ਇੱਧਰ ਪਾਣੀ ਆਉਂਦਾ ਹੈ ਤੇ ਫਿਰੋਜ਼ਪੁਰ ਤੱਕ ਪਾਣੀ ਜਾਂਦਾ ਹੈ, ਦੱਸੋ ਆੜ੍ਹਤੀਆ ਇੰਨੇ ਪੈਸੇ ਕਿੱਥੋਂ ਕੱਢੇਗਾ?
ਹੂੰ
ਆਪਾਂ ਸਾਨੂੰ ਤਾਂ ਇਹ ਫਿਕਰ ਬਣਿਆ, ਇਸ ਕਰਕੇ ਅਸੀਂ ਉਦੋਂ ਦੇ ਬੰਨ੍ਹ ਤੇ ਹੀ ਬੈਠੇ ਹਾਂ।
ਸਹੀ,
ਤੁਸੀਂ ਉਦੋਂ ਵੀ ਸਾਨੂੰ ਮਿਲੇ ਜੇ, ਅਸੀਂ ਇੱਥੇ ਹੀ ਸਾਂ।
ਬਿਲਕੁਲ।
ਤੁਸੀਂ ਅੱਜ ਵੀ ਰੱਬੀ ਆਏ ਜੇ, ਆਪਾਂ ਕਿਹੜਾ ਕਰਾਰ ਕਰਕੇ ਇੱਕ ਦੂਜੇ ਨੂੰ ਮਿਲੇ ਆ, ਤੇ ਅੱਜ ਵੀ ਅਸੀਂ ਇੱਥੇ ਹੀ ਹਾਂ।
ਹਾਂ, ਨਹੀਂ ਬਿਲਕੁਲ। ਹੂੰ
ਇਸੇ ਨੋਜ ਤੇ ਉਦੋਂ ਮਿਲੇ ਸਾਂ, ਇਸੇ ਟਾਹਲੀ ਥੱਲੇ ਉਦੋਂ ਬੈਠੇ ਹਾਂ, ਇਸੇ ਟਾਹਲੀ ਥੱਲੇ ਅੱਜ ਬੈਠੇ ਹਾਂ।
ਸਹੀ ਹੈ।
ਇੱਕ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਪਸ਼ਟ ਕਰਨਾ ਚਾਹੁੰਦਾ ਵੀ ਤੁਸੀਂ ਉਦੋਂ ਵੀ ਵੀਡੀਓ ਬਣਾਈ ਸੀ, ਗਲਤ ਕਮੈਂਟ ਕੀਤੇ ਸੀ।
ਹਾਂ ਜੀ ਜੀ,
ਪੈਂਤੀ ਕਿੱਲੇ ਜ਼ਮੀਨ ਤਿੰਨਾਂ ਭਰਾਵਾਂ ਦੀ ਆ, ਇਹ ਇੱਧਰ ਜ਼ਮੀਨ ਆ ਲਗਭਗ ਦੋ ਦੋ ਢਾਈ ਢਾਈ ਕਿੱਲੇ ਜ਼ਮੀਨ।
ਤਿੰਨਾਂ ਭਰਾਵਾਂ ਦੀ ਹੈ। ਉਦੋਂ ਵੀ ਅਸੀਂ ਕਲੀਅਰ ਕੀਤਾ ਸੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਐਵੇਂ ਗੱਲ ਜਿਵੇਂ ਹੈਗੀ ਆਪਾਂ ਦੱਸੀ,
ਤੇ ਇਹ ਗਲਤ ਕਮੈਂਟ ਕਰਨ ਵਾਲਿਆਂ ਨੂੰ ਦੱਸਣਾ ਚਾਹੁੰਦਾ ਵੀ ਪੈਂਤੀ ਕਿੱਲੇ ਜ਼ਮੀਨ ਤੇਈ 'ਚ ਵੀ ਖਰਾਬ ਹੋਈ, ਚੌਵੀ 'ਚ ਵੀ ਪਾਣੀ ਆਇਆ, ਚਲੋ ਇੰਨਾ ਨਹੀਂ ਆਇਆ, ਹਰ ਸਾਲ ਪਾਣੀ ਆਉਂਦਾ,
ਹਾਂ ਬਿਲਕੁਲ ਬਿਲਕੁਲ ਆਉਂਦਾ।
ਨੀਵੇਂ ਨੀਵੇਂ ਥਾਂ ਆਪਣੇ ਮਾਰੇ ਗਏ ਸੀ ਜਿਹੜੇ ਆਪਾਂ
ਉਹਦੇ 'ਚ ਬਚਦਾ ਕੀ ਆ?
ਹਾਂ
ਬਣਾਏ।
ਠੀਕ ਆ ਨਾ?
ਹਾਂ
ਜੇ ਤੁਹਾਨੂੰ ਚੰਗੀ ਲੱਗਦੀ ਆ ਨਾ ਇਹ ਤੀਹ ਪੈਂਤੀ ਕਿੱਲੇ ਜ਼ਮੀਨ, ਤਾਂ ਸਾਨੂੰ ਪੰਜ ਕਿੱਲੇ ਉਧਰ ਸੇਫ ਜਗ੍ਹਾ ਤੇ ਘੱਟ ਦੇ ਦਿਓ, ਦਸ ਘੱਟ ਦੇ ਦਿਓ, ਸਾਨੂੰ ਪੱਚੀ ਛੱਡ ਦਿਓ ਉਧਰ, ਕੋਈ ਗੱਲ ਨਹੀਂ, ਅਸੀਂ ਪੈਂਤੀ ਦੇਣ ਨੂੰ ਤਿਆਰ ਆ।
ਹਾਂਜੀ। ਲਓ ਜੀ, ਆਹ ਆਫਰ ਵੀ ਆ ਗਿਆ ਜੀ ਵੀ ਦਸ ਕਿੱਲੇ ਸਾਨੂੰ ਘੱਟ ਦੇ ਦਿਓ, ਪੱਚੀ ਸਾਨੂੰ ਸਾਈਡ ਤੇ ਦੇ ਦਿਓ, ਆ ਪੈਂਤੀ ਦੇ ਪੈਂਤੀ ਤੁਸੀਂ ਲੈ ਲਓ।
ਹਾਂਜੀ, ਉਹ ਮੇਰੇ ਜਿਹੜੇ ਵੀਰ ਗਲਤ ਕਮੈਂਟ ਕਰਦੇ ਆ ਨਾ, ਉਹਨਾਂ ਨੂੰ ਇੱਕ ਆਪਣੀ ਸੋਚ ਨੂੰ ਸੁਧਾਰੋ ਮੇਰੇ ਵੀਰ। ਇੱਕ ਤਾਂ ਅਸੀਂ ਦਰਿਆ 'ਚ ਡੁੱਬਣ ਡਏ ਆ ਤੇ ਇੱਕ ਤੁਸੀਂ ਦੋ ਲਾਈਨਾਂ ਲਿਖ ਕੇ ਤੇ ਬਸ ਵਿਹਲੇ ਹੋ ਜਾਂਦੇ ਹੋ।
ਹੂੰ
ਉਸ ਉਹਨਾਂ ਕਮੈਂਟਾਂ ਦਾ ਜਨਤਾ ਤੇ ਕੀ ਅਸਰ ਪੈਂਦਾ?
ਬਿਲਕੁਲ। ਕਮੈਂਟ ਕਰਨਾ ਬੜਾ ਸੌਖਾ ਏਸੀ ਰੂਮ 'ਚ ਬਹਿ ਕੇ, ਜਿਹੜਾ ਗਰਾਊਂਡ ਲੈਵਲ ਤੇ ਬੰਦਾ ਰਹਿ।
ਹਾਂਜੀ ਹਾਂਜੀ
ਮੈਂ ਇਹੋ ਜਿਹੇ ਹਾਲਾਤ ਵੇਖੇ ਘਰਾਂ ਦੇ, ਘਰਾਂ ਦੇ ਘਰ ਖਤਮ ਹੋ ਗਏ, ਜਿਨ੍ਹਾਂ ਦੇ ਘਰ ਵੀ ਡੁੱਬ ਗਏ, ਜ਼ਮੀਨਾਂ ਵੀ ਡੁੱਬ ਗਈਆਂ, ਤੰਬੂ
ਹਾਂਜੀ
ਹਾਂਜੀ ਹਾਂਜੀ
ਲਾ ਕੇ ਰਹਿ ਰਹੇ ਵਿਚਾਰੇ।
ਹਾਂਜੀ ਹਾਂਜੀ, ਬੜੀ ਮੁਸ਼ਕਲ ਦਾ ਸਾਹਮਣਾ ਕਰ ਰਹੇ ਆ ਜੀ। ਵੇਖੋ, ਇੱਕ ਤਾਂ ਉਧਰ ਪਾਣੀ ਆ, ਜਿਹੜੀਆਂ ਦਰਿਆ ਵਾਲੀਆਂ ਜ਼ਮੀਨਾਂ ਸੀਗੀਆਂ, ਇਹ ਕੋਈ ਦਰਿਆ ਹੁਣ ਆਪਦੀ ਜ਼ਮੀਨ 'ਚ ਥੋੜ੍ਹੀ ਵਗ ਰਿਹਾ, ਮਾਲ ਮਾਲਕੀ ਜ਼ਮੀਨਾਂ 'ਚ ਦਰਿਆ ਚੱਲ ਰਿਹਾ, ਸਾਰਿਆਂ ਦੀਆਂ ਮਾਲਕੀ ਜ਼ਮੀਨਾਂ ਨੇ।
ਬਿਲਕੁਲ।
ਤੇ ਬਸ ਦੋ ਮਿੰਟ ਸ਼ਬਦ ਲਿਖਤੇ ਤੇ ਬਸ ਲੋਕੀ ਵਿਹਲੇ ਹੋ ਗਏ, ਸੋਚਦੇ ਨਹੀਂ ਵੀ ਉਹ ਕਿਹੜੀ ਸਥਿਤੀ 'ਚ ਨੇ ਤੇ ਕੀ ਬਣਨਾ ਸਾਡੇ ਨਾਲ।
ਹੂੰ ਹੂੰ
ਲਗਭਗ ਅਸੀਂ ਨਾ ਝੋਨੇ ਦੇ ਪੈਸੇ ਤਾਂ ਪਹਿਲਾਂ ਹੀ ਲੈ ਕੇ ਖਾਦੇ ਹੁੰਦੇ, ਤੁਹਾਨੂੰ ਪਤਾ ਹੀ ਆ ਜ਼ਿਮੀਂਦਾਰੇ ਦੇ ਕਿੰਨੇ ਕਿੰਨੇ ਖਰਚੇ ਆ।
ਬਿਲਕੁਲ ਬਿਲਕੁਲ। ਆੜ੍ਹਤੀਆ ਫਸਲ ਵੇਚ ਕੇ ਪੈਸੇ ਦਿੰਦਾ।
ਹਾਂ, ਕਿੰਨੇ ਖਰਚੇ ਨੇ ਸਾਡੇ
ਹਾਂਜੀ ਹਾਂਜੀ
ਬਿਲਕੁਲ, ਜਿੰਨੇ ਵੱਡੇ ਕਾਰੋਬਾਰ ਉਹਨੇ ਜ਼ਿਆਦਾ ਖਰਚੇ।
ਹਰੇਕ। ਹਾਂਜੀ, ਓਨੇ ਵੱਡੇ ਵੱਡੇ ਖਰਚੇ ਨੇ ਜੀ।
ਹੂੰ
ਲਗਭਗ ਉੱਥੇ ਸਾਡੇ ਨਾਲ ਹਿਸਾਬ ਤਾਂ ਕਰਨਾ, ਤਿੰਨ ਲੱਖ ਦਾ ਤਾਂ ਡੀਜ਼ਲ ਬਲਿਆ ਹੋਇਆ ਉੱਥੇ, ਤਿੰਨ ਚਾਰ ਲੱਖ ਲੇਬਰ ਗਈ ਹੋਈ ਆ, ਕਿੱਥੋਂ ਪੂਰੇ ਕਰਨੇ ਅਸੀਂ?
ਹੂੰ ਆਉਣ ਵਾਲੇ ਸਮੇਂ 'ਚ ਇਹਨਾਂ ਚੀਜ਼ਾਂ ਦਾ ਮੁਸ਼ਕਲਾਂ ਫੇਰ ਸਾਹਮਣਾ ਹੋਣਾ।
ਹਾਂਜੀ, ਹੁਣ ਜਿਹੜਾ ਹੁਣ ਪੰਜ ਪੰਜ ਸੱਤ ਸੱਤ ਲੱਖ ਦਾ ਦਸ ਦਸ ਦਾ ਡੀਜ਼ਲ ਲੱਗਣਾ ਉਹਨਾਂ ਨੂੰ ਜ਼ਮੀਨਾਂ ਤੋਂ ਬਣਾਉਣ ਤੇ, ਜਿਹੜੇ ਜੇਸੀਬੀ ਵਾਲਿਆਂ ਜਾਂ ਦੂਜਿਆਂ ਨੇ ਖਰਚੇ ਰਹਿਣੇ, ਤੀਜਿਆਂ ਨੇ ਮਿੱਟੀ ਚਕਾਉਣੀ ਪੈਣੀ, ਕਿਤੋਂ ਪਾਉਣੀ ਪੈਣੀ ਆ, ਸਾਰਾ
ਬਣਾਉਣ ਤੇ।
ਹਾਂ, ਉਹ ਵੱਖਰੇ,
ਕੁਝ ਕਰਨਾ ਪੈਣਾ। ਫਿਰ ਸਾਨੂੰ ਇੰਨਾ ਨਹੀਂ ਆਰਡਰ ਹੈਗਾ ਵੀ ਰੇਤਾ ਦੀ ਟਰਾਲੀ ਕਿਤੇ ਵੇਚ ਲਈਏ।
ਹੂੰ
ਉਹ ਵੀ
ਰੇਤਾ ਸਾਡੀਆਂ ਜ਼ਮੀਨਾਂ 'ਚ ਪੈਣੀ ਆ।
ਨਹੀਂ, ਕੱਲ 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 ਲਾਲਜੀਤ ਸਿੰਘ ਭੁੱਲਰ ਨੇ ਐਲਾਨ ਵੀ ਕੀਤਾ ਵੀ ਹੁਣ ਆਉਣ ਵਾਲਾ ਸਮੇਂ, ਉਹਨੇ ਕਿਹਾ ਠੇਕਾ ਦੇ ਦਿਆਂਗੇ ਤੁਹਾਨੂੰ।
ਤੇ ਉਹਨੇ ਕੀ ਐਲਾਨ ਕੀਤਾ ਜੀ? ਠੇਕਾ ਖੱਡ ਜਿੱਥੋਂ ਜੀ ਪਾਸ ਹੋਊਗੀ, ਜਿੱਥੇ ਖੱਡ ਪਾਸ ਹੋਊਗੀ ਉਹ ਉਹ ਵੇਚ ਸਕਦਾ ਜੀ।
ਹਾਂ ਹਾਂ
ਤੇ ਖੱਡ ਪਾਸ ਕਰਕੇ ਕੀ ਕਰਾਉਣਾ ਦੇਣਾ? ਤੁਸੀਂ ਕਿਲੋਆਂ ਦੇ ਹਿਸਾਬ ਨਾਲ ਤੋਲ ਕੇ ਰੁਪਈਆ ਦੇ ਦਿਓਗੇ, ਕਿਲੋ ਦਾ ਦੋ ਰੁਪਈਆ ਦੇ ਦਿਓ ਕਿਲੋ ਦੇ। ਤੇ ਸਾਰੇ ਸਾਰੇ ਪਿੰਡ ਦੀ ਥੋੜ੍ਹੀ ਖੱਡ ਪਾਸ ਕਰ ਦੇਣੀ ਤੁਸੀਂ।
ਹੂੰ ਹੂੰ
ਦੋ ਘਰਾਂ ਦੀ ਆਜੂ ਜ਼ਮੀਨ ਤੇ ਨਾ ਘਰਾਂ ਦੀ ਆਜੂਗੀ ਜ਼ਮੀਨ, ਤੇ ਬਾਕੀ ਪਿੰਡ ਕੀ ਕਰੂਗਾ?
ਨਹੀਂ ਤਾਂ ਮੁੜ ਕੇ ਜੇ ਕੋਈ ਟਰਾਲੀ ਭਰ ਦੋਗੇ ਪਰ।
ਅਸੀਂ ਉੱਥੇ ਅਸੀਂ ਉੱਥੇ ਪੱਲੇਦਾਰੀ ਕਰਾਂਗੇ ਟਰਾਲੀਆਂ ਲੱਦਣ ਦੀ?
ਹੂੰ
ਸਾਨੂੰ ਮੰਗਤੇ ਬਣਾਤਾ ਨਾ। ਅਸੀਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿੱਲਿਆਂ ਵਾਲੇ ਜ਼ਿਮੀਂਦਾਰ, ਸਾਨੂੰ ਮੰਗਤੇ ਬਣਾ ਕੇ ਰੱਖਤਾ ਇਹਨਾਂ ਨੇ ਵੀ ਤੁਸੀਂ ਉੱਥੇ ਪੱਲੇਦਾਰੀ ਕਰਿਆ ਜੇ, ਤੁਸੀਂ ਟਰਾਲੀਆਂ ਲੱਦਿਆ, ਦੋ ਘਰਾਂ ਦੀ ਖੱਡ ਪਾਸ ਕਰ ਦਿਆਂਗੇ।
ਹੂੰ ਓਹੋ, ਔਖਾ ਹੋ ਗਿਆ।
ਬਿਲਕੁਲ ਬਿਲਕੁਲ
ਔਖਾ ਹੋ ਗਿਆ ਜੀ, ਕਿੱਥੋਂ ਅਸੀਂ ਪੂਰੇ ਕਰਾਂਗੇ?
ਹੂੰ
ਆ ਸਾਡਾ ਪੰਦਰਾਂ ਇਸ ਪਰਿਵਾਰ ਦਾ ਤਿੰਨਾਂ ਘਰਾਂ ਦਾ ਤੀਹ ਲੱਖ ਦਾ ਝੋਨਾ ਕੌਣ ਪੂਰਾ ਕਰੇਗਾ?
ਹੂੰ ਪਿਛਲੀ ਵਾਰੀ ਕੀ ਹੋਇਆ ਸੀ ਕਿ ਜਦੋਂ ਦੋ ਹਜ਼ਾਰ ਤੇਈ ਚ ਕਹਿੰਦੇ ਉਸ ਤੋਂ ਬਾਅਦ ਫਸਲਾਂ ਵੀ ਨਹੀਂ ਬੀਜੀਆਂ ਗਈਆਂ।
ਵੀਰ ਜੀ, ਦੋ ਹਜ਼ਾਰ ਤੇਈ ਦੇ ਵਿੱਚ ਤਾਂ ਕਣਕ ਬੀਜੀ ਨਹੀਂ ਗਈ।
ਹੂੰ
ਨਹੀਂ ਬੀਜੀ ਗਈ,
ਉਸ ਤੋਂ ਬਾਅਦ ਕੋਈ ਫਸਲ ਲਈ ਤੁਸੀਂ?
ਜਨਵਰੀ ਮਹੀਨੇ ਦੇ ਵਿੱਚ ਇੱਕ ਜਨਵਰੀ ਮਹੀਨੇ ਦੇ ਵਿੱਚ ਜਾ ਕੇ ਖਾਲਸਾ ਏਡ ਨੇ ਜ਼ਮੀਨ ਕਰਾ ਕੇ ਦਿੱਤੀ ਨਿਰੀ ਰੇਤਾ ਦੇ ਵਿੱਚ। ਜਨਵਰੀ ਦੇ ਲਾਸਟ ਤੇ ਮੇਰੇ ਖਿਆਲ ਨਾਲ ਸਤਾਈ ਕਿ ਅਠਾਈ ਜਨਵਰੀ ਨੂੰ ਕਣਕ ਬੀਜੀ ਉਹ, ਤੇ ਉਹ ਕਣਕ ਕੀ ਉਹ ਕਿੱਲੇ ਦੀ ਦਸ ਦਸ ਮਣ ਨਿਕਲੀ ਕਿ ਸਾਡਾ ਗੁਜ਼ਾਰਾ ਹੋ ਜੇ, ਖਾਣ ਵਾਸਤੇ ਦਾਣੇ ਆ ਜਾਣ।
ਹੂੰ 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 ਹੂੰ
ਉਸ ਤੋਂ ਬਾਅਦ 'ਚ ਝੋਨਾ ਲਾਇਆ, ਝੋਨਾ ਤੁਰਿਆ ਹੀ ਨਹੀਂ। ਰੇਤਾ ਦੇ ਵਿੱਚ ਝੋਨਾ ਕਿੱਥੋਂ ਹੋਊਗਾ ਜੀ?
ਨਹੀਂ ਤੁਰਨਾ।
ਔਖਾ ਹੋ ਗਿਆ।
ਠੀਕ, ਫਿਰ ਉਹਨਾਂ ਨੇ ਖਰਚਾ ਕੀਤਾ, ਉਹਨਾਂ ਜ਼ਮੀਨਾਂ 'ਚ ਮਿੱਟੀ ਪਵਾਈ ਪਾਸੇ ਤੋਂ ਮੁੱਲ ਲਿਆ ਕੇ, ਚਾਰ ਚਾਰ ਪੰਜ ਪੰਜ ਲੱਖ ਰੁਪਈਆ ਕਿੱਲੇ ਤੇ ਖਰਚਾ ਕੀਤਾ, ਤਾਂ ਉਹ ਫਿਰ ਪਤਾ ਨਹੀਂ ਯਾਰ ਕੀ ਰਹਿਣੀ ਆ ਕਿ ਰੁੜ ਜਾਣੀ ਆ।
ਹੂੰ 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 ਇਹ ਇੱਕ ਚੀਜ਼ ਹੋਰ ਸਮਝ ਗਏ ਆਪਾਂ ਵੀ ਟੈਕਸ ਅਸੀਂ ਸਰਕਾਰਾਂ ਨੂੰ ਦੇ ਰਹੇ ਹਾਂ।
ਹਾਂਜੀ
ਆਪਾਂ ਇੱਕ ਮਾਚਸ ਦੀ ਤੀਲੀ ਵੀ ਖਰੀਦਦੇ ਹਾਂ, ਡੱਬੀ ਵੀ ਖਰੀਦਦੇ ਹਾਂ ਨਾ, ਉਹਦਾ ਵੀ ਟੈਕਸ ਜਾਂਦਾ ਸਰਕਾਰ ਨੂੰ।
ਹਾਂਜੀ ਹਾਂਜੀ ਬਿਲਕੁਲ ਜੀ।
ਟੈਕਸ ਸਾਡੇ ਤੋਂ ਸਰਕਾਰਾਂ ਲੈ ਰਹੀਆਂ, ਪਰ ਆਸ ਸਾਨੂੰ ਸਮਾਜ ਸੇਵੀ ਵੀਰਾਂ ਤੇ, ਸਾਡੀਆਂ ਸੰਸਥਾਵਾਂ ਤੇ, ਸਾਡੇ ਮਹਾਂਪੁਰਖਾਂ ਤੇ, ਬਾਬਿਆਂ ਤੇ, ਹਨਾ। ਇਹ ਇਸ ਚੀਜ਼ ਨੂੰ ਕਿਵੇਂ ਦੇਖਦੇ?
ਹਾਂਜੀ ਹਾਂਜੀ ਵੇਖੋ ਜੀ, ਸਰਕਾਰ ਕੁਛ ਨਹੀਂ ਦੇ ਰਹੀ। ਸਰਕਾਰ ਨੇ ਮੁਆਵਜ਼ਾ ਵੀ ਦਿੱਤਾ ਦੋ ਹਜ਼ਾਰ ਤੇਈ ਤੋਂ ਛੇ ਤੋਂ ਸੱਤ ਹਜ਼ਾਰ ਰੁਪਈਆ,
ਹੂੰ ਉਹਦੇ ਲਵਾਈ ਚੱਲ ਗਈ ਹੋਣੀ ਮੇਰੇ ਹਿਸਾਬ ਨਾਲ।
ਪੰਦਰਾਂ ਤੋਂ ਵੀਹ ਹਜ਼ਾਰ ਖਰਚਾ ਆ ਜਾਂਦਾ ਭਾਜੀ ਕਿੱਲੇ ਦਾ,
ਲਗਭਗ ਸਾਢੇ ਚਾਰ ਹਜ਼ਾਰ ਰੁਪਈਆ ਲਵਾਈ।
ਹੂੰ
ਠੀਕ ਆ ਜੀ। ਇੱਕ ਉਹ ਸਾਡੇ ਤੋਂ ਜ਼ਮੀਨ ਪੈਂਦੀ ਹੈ ਸਾਡੀ ਦਸ ਦਸ ਕਿਲੋਮੀਟਰ ਦੂਰ ਜ਼ਮੀਨ ਆ, ਤੇ ਤੇਲ ਦਾ ਖਰਚਾ ਕਿੰਨਾ ਡੇਲੀ ਦਾ ਆਉਣ ਜਾਣ ਦਾ।
ਹੂੰ ਪੰਜ ਹਜ਼ਾਰ ਨੂੰ ਪੈ ਗਈ ਲਗਭਗ।
ਵੇਖੋ ਤੁਸੀਂ ਕਿੱਥੇ ਕਿੱਥੇ ਗੱਲ ਪਹੁੰਚਦੀ ਆ। ਇਹ ਕਹਿ ਦੇਣਾ ਬੜਾ ਸੌਖਾ, ਕਰਨਾ ਬਹੁਤ ਔਖਾ ਜੀ।
ਹਾਂ, ਔਖਾ ਔਖਾ।
ਕਰਨਾ ਬਹੁਤ ਔਖਾ ਭਾਜੀ। ਇਹ ਜਿਹੜਾ
ਠੀਕ ਆ ਜੀ।
ਹਾਂ ਹਾਂ, ਦੂਜਿਆਂ ਨੂੰ ਸ਼ਾਮਲ ਕਰ ਲਈਏ।
ਜੇ ਸਾਨੂੰ ਜੇ ਸਾਨੂੰ ਕੁਝ ਇੱਧਰ ਦਿਸਦਾ ਹੋਵੇ ਨਾ, ਤੇ ਸਾਡਾ ਜੀਅ ਨਹੀਂ ਕਰਦਾ ਉੱਧਰ ਜਾਣ ਨੂੰ।
ਜੀ ਜੀ, ਬਿਲਕੁਲ ਬਿਲਕੁਲ ਸਹੀ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ?
ਇਹ ਭਾਜੀ ਉਹੀ ਨਾ ਵੀ ਕਹਿਣਾ ਬੜਾ ਸੌਖਾ ਆ, ਅਸੀਂ ਇਸ ਏਰੀਏ ਦੇ ਵਿੱਚ ਰਹਿੰਦੇ ਹਾਂ, ਸਾਨੂੰ ਹੀ ਪਤਾ ਕਿਵੇਂ ਵੀ ਇੱਥੇ ਗੁਜ਼ਾਰਾ ਹੁੰਦਾ ਵਾ, ਠੀਕ ਹੈ।
ਹੂੰ ਹੂੰ
ਕਹਿਣ ਵਾਲੇ ਤਾਂ ਬੜਾ ਕੁਝ। ਹੁਣ ਸਾਡੇ ਘਰ ਦੇ ਆਪਦੇ ਵਿੱਚ ਇੰਨਾ ਨਾ ਪਾਣੀ ਆ, ਤੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਜ਼ਮੀਨ ਖਰਾਬ ਹੋਈ ਤੇ ਆਪ ਬਣਾਈ ਆ,
ਹੂੰ ਹੂੰ ਘਰ ਵੀ ਡੁੱਬ ਗਏ।
ਤੇ ਘਰ ਵੀ ਡੁੱਬ ਗਏ।
ਹੂੰ
ਘਰ ਮੇਰਾ ਤਾਂ ਉਦੋਂ ਦਾ ਬ- ਤੇ ਰੁੜਿਆ, ਮੇਰੇ ਤੋਂ ਤਾਂ ਬਣਾਇਆ ਹੀ ਨਹੀਂ ਗਿਆ, ਮੈਂ ਤੈਨੂੰ ਝੂਠ ਮਾਰਾਂ।
ਹੂੰ
ਮੈਂ ਹੁਣ ਵੀਰ ਆ ਮਸ਼ੀਨ ਵਾਲੇ ਆ, ਮੈਂ ਇਹਨਾਂ ਨਾਲ ਕੰਮ ਕਰਦਾ, ਮੈਂ ਇਹਨਾਂ ਕੋਲ ਰਹਿੰਦਾ ਵਾਂ।
ਹੂੰ ਹੂੰ ਇਸੇ ਬੰਦ ਦੀ ਸ਼ਾਇਦ ਇੱਕ ਬਾਈ ਜੀ ਵੀਡੀਓ ਬੜੀ ਵਾਇਰਲ ਹੋ ਰਹੀ ਜਿੱਥੇ ਰਾਸ਼ਨ ਤੋਂ ਰੌਲਾ ਪੈ ਰਿਹਾ, ਉਹ ਕੀ ਕਰਨੀ?
ਠੀਕ ਹੈ, ਇਹਨਾਂ ਕੋਲ ਰਹਿ
ਵੇਖੋ ਜੀ, ਰਾਸ਼ਨ ਆ ਰਿਹਾ ਵਾ, ਕੁਝ ਵੀਰਾਂ ਨੂੰ ਰਾਸ਼ਨ ਭੇਜਣ ਵਾਲਿਆਂ ਨੂੰ ਬੇਨਤੀ ਆ ਵੀ ਪਹਿਲਾਂ ਇੱਕ ਆਣ ਕੇ ਤੁਸੀਂ ਸਰਵਾ ਕਰੋ ਵੀ ਕਿੱਥੇ ਕਿਹੜੀ ਚੀਜ਼ ਦੀ ਜ਼ਰੂਰਤ ਆ, ਫਿਰ ਉਹਨਾਂ ਕਮੇਟੀਆਂ ਦਾ ਗਠਨ ਕੀਤਾ ਜਾਵੇ ਤੇ ਫਿਰ ਕਮੇਟੀਆਂ ਦੇ ਥਰੂ ਜਿਹੜਾ ਜੈਨੂਅਨ ਸਮਾਨ ਆ ਉਹ ਭੇਜਿਆ ਜਾਵੇ, ਚਾਹੇ ਤਾਂ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸਾਂਝੀ ਜਗ੍ਹਾ ਤੇ ਰੱਖਿਆ ਜਾਵੇ, ਠੀਕ ਨਹੀਂ ਉੱਥੇ ਉਹ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਸਿੰਘ ਚਾਹੇ ਹੋਰ ਕਮੇਟੀ ਮੈਂਬਰ ਉਹ ਡਿਸਾਈਡ ਕਰਨ ਵੀ ਕਿਹੜੇ ਬੰਦੇ ਨੂੰ ਲੋੜ ਆ, ਜਿਹੜੇ ਬੰਦੇ ਨੂੰ ਜੈਨੂਅਨ ਲੋੜ ਆ, ਯਾਨੀ ਅੱਜ ਅੱਜ ਇਹਨੂੰ ਮਾਰ ਪਈ ਆ, ਚਾਹੇ ਉੱਥੇ ਸਟੋਰ ਕੀਤਾ ਜਾਵੇ, ਜਦੋਂ ਪਾਣੀ ਲਹਿ ਜੇ ਉੱਥੋਂ ਉਹਨੂੰ ਰਾਸ਼ਨ ਪਹੁੰਚਾਇਆ ਜਾਵੇ।
ਹੂੰ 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 ਜੀ ਜੀ ਹੂੰ
ਜਿਹੜਾ ਨਜਾਇਜ਼ ਬੰਦੇ ਆਣ ਕੇ, ਹੁਣ ਕੁਝ ਮੈਂ ਕਹਿਣਾ ਨਹੀਂ ਚਾਹੁੰਦਾ, ਕੁਝ ਲੋਕੀ ਇਕੱਠੇ ਹੋ ਕੇ ਆ ਜਾਂਦੇ, ਬੰਨ੍ਹ ਤੇ ਬੈਠ ਜਾਂਦੇ ਆ, ਕੋਈ ਇੱਕ ਜਣਾ ਟਰਾਲੀ ਰੋਕ ਲੈਂਦਾ, ਦੂਜਾ ਦੂਜਿਆਂ ਨੂੰ ਫੋਨ ਕਰਕੇ ਸੱਦ ਲੈਂਦਾ, ਆ ਜਾਓ ਵੀ ਰੋਕ ਗਈ ਟਰਾਲੀ।
ਹੂੰ ਉਹ ਵੀ ਲੈ ਜਾਂਦੇ।
ਜਿਨ੍ਹਾਂ ਨੂੰ ਨਹੀਂ ਲੋੜ ਉਹ ਵੀ ਚੁੱਕ ਕੇ ਲੈ ਜਾਂਦੇ ਆ। ਠੀਕ ਆ, ਜਿਹੜੇ ਚੰਗੇ ਭਲੇ ਬੰਦੇ ਬੈਠੇ ਆ, ਜਿਨ੍ਹਾਂ ਕੋਲੇ ਵਧੀਆ ਸਰਵਾਈਵ ਕਰ ਸਕਦੇ ਆ, ਘਰੋਂ ਹੀ ਸਹਿੰਦੇ ਨੇ ਉਹ, ਉਹ ਵੀ ਲੋਕੀ ਦਾਣਾ ਦੇ ਚੋਕਰ ਚੁੱਕ ਚੁੱਕ ਲਈ ਜਾਂਦੇ ਆ, ਚਾਰ ਦੀਆਂ ਗੱਠਾਂ ਲਈ ਜਾਂਦੇ ਆ।
ਹੂੰ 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 ਹੂੰ
ਜਿਨ੍ਹਾਂ ਨੂੰ ਲੋੜ ਉਹਨਾਂ ਤੱਕ ਪਹੁੰਚਦੀਆਂ ਨਹੀਂ। ਉਹਨਾਂ ਲੋਕਾਂ ਦਾ ਕਦੀ ਬੋਰਡ ਤੇ ਇੱਕ ਗੱਠ ਪਹੁੰਚਦੀ ਆ, ਇੱਕ ਘਰ ਨੂੰ ਇੱਕ ਗੱਠ ਦੇ ਕੇ ਆਉਂਦੇ ਬੋਰਡ ਤੇ, ਤੇ ਜਿਹਦੇ ਦੇ ਘਰੇ ਦਸ ਮੱਝਾਂ ਦੇ ਇੱਕ ਇੱਕ ਗੱਠ ਨਾਲ ਕੀ ਬਣੂਗਾ, ਉਹ ਕਿੰਨੇ ਕੁ ਦਿਨ ਚੱਲੂਗੀ?
ਜੀ ਹੂੰ ਹੂੰ ਬਿਲਕੁਲ। ਅਜੇ ਜਦੋਂ ਭਾਈ ਹੁਣੀ ਕਹਿ ਰਹੇ ਪੰਤਾਲੀ ਡੰਗਰ, ਤੇ ਉਹਨਾਂ ਨੂੰ ਕਿੰਨੇ ਕਿੰਨੇ ਦਿਨ ਚੱਲੂ ਦੋ ਗੱਠਾਂ?
ਉਹਨਾਂ ਨੂੰ ਦੋ ਦੋ ਗੱਠਾਂ ਮਿਲੀਆਂ ਜੀ। ਇੱਕ ਦਿਨ ਟਰਾਲੀ ਆਈ, ਉਹ ਵੀ ਅਸੀਂ ਨੋਟ ਕਰਾ ਕੇ ਆਏ ਉੱਥੇ ਬੰਗਾਲੀ ਵਾਲੇ ਪੁਲ ਤੇ ਜਿਹੜਾ ਕੈਂਪ ਆ, ਤੇ ਦੋ ਦੋ ਗੱਠਾਂ ਦਿੱਤੀਆਂ।
ਹੂੰ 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 ਅੱਛਾ, ਕੈਂਪ ਸਹੀ ਕੰਮ ਕਰ ਰਹੇ ਨੇ?
ਹਾਂਜੀ, ਕੈਂਪ ਬਿਲਕੁਲ ਸਹੀ
ਹਾਂ, ਕੈਂਪ ਸਹੀ ਕੰਮ ਕਰ ਰਿਹਾ ਜੀ।
ਕੈਂਪ ਸਹੀ ਕੰਮ
ਕੰਮ ਕਰ ਰਹੇ ਨੇ।
ਹਾਂਜੀ, ਭਾਈ ਅੰਮ੍ਰਿਤਪਾਲ ਜਿਹੜਾ ਖਾਲਸਾ, ਉਹਨਾਂ ਦੀ ਟੀਮ ਨੇ ਕੈਂਪ ਲਾਇਆ, ਉੱਥੇ ਜਾ ਕੇ ਨੋਟ ਕਰਾ ਆਉਂਦੇ ਆ, ਉਹ ਆਣ ਕੇ ਘਰਾਂ 'ਚ ਦੇ ਕੇ ਜਾਂਦੇ, ਵੋਟ ਰਾਹੀਂ ਵੀ ਦੇ ਕੇ ਪਹੁੰਚਾਉਂਦੇ ਆ, ਸਭ ਕੁਝ ਕਰਦੇ ਉਹ, ਤੇ ਉਹ ਸਹੀ ਕੰਮ ਕਰ ਰਹੇ ਆ ਜੀ, ਬਿਲਕੁਲ ਸਹੀ ਆ।
ਹੂੰ ਹੂੰ ਹੂੰ
ਉਹਨਾਂ ਦੀ ਜੈਨੂਅਨ ਟੀਮ ਮੌਕੇ ਤੇ ਗਰਾਊਂਡ ਲੈਵਲ ਤੇ ਲੱਗੀ ਹੋਈ ਆ।
ਜਿੱਦਾਂ ਨਾ ਕੁਝ ਲੋਕ ਇਹ ਵੀ ਗੱਲਾਂ ਕਰਦੇ ਆ ਵੀ ਬਹੁਤ ਸਾਰੇ ਵੀਰਾਂ ਨੇ ਤਾਂ ਘਰ 'ਚ ਜਮਾਬੰਦੀ ਕਰਨੀ ਸ਼ੁਰੂ ਕਰਤੀ, ਰਾਸ਼ਨ ਦੀ ਵੀ, ਗੱਠਾਂ ਦੀ ਵੀ, ਜਿੰਨਾ ਕੋਲ ਡੰਗਰ ਵੀ ਨਹੀਂ ਹੈਗੇ ਸਾਹਮਣੇ ਆਪ।
ਵੇਖੋ ਵੀਰ ਜੀ, ਹੁਣ ਮੇਰਾ ਘਰ ਬੰਨ ਦੇ ਨੇੜੇ ਹੋਊ ਇੱਥੇ, ਮੇਰੀ ਜ਼ਮੀਨ ਵੀ ਉੱਧਰ ਹੋਊਗੀ, ਤੇ ਜਦੋਂ ਬੰਨ ਕੋਈ ਟਰਾਲੀ ਲੰਘੂ ਮੈਂ ਤਾਂ ਕੋਸ਼ਿਸ਼ ਕਰਨੀ ਵੀ ਕੁਝ ਨਾ ਕੁਝ ਆ ਜੇ,
ਹੂੰ ਹੂੰ
ਠੀਕ ਨਹੀਂ? ਜੇ ਕੋਈ ਮੇਰਾ ਪਿੰਡ 'ਚ ਵੀ ਮੈਂ ਘਰ ਹੋਊ, ਮੈਂ ਇੱਥੇ ਆਣ ਕੇ ਬੰਨ ਤੇ ਬੈਠਾ, ਤੇ ਜੇ ਕੋਈ ਮੇਰੇ ਕੋਲ ਰੁਕ ਗਿਆ ਤਾਂ ਮੈਂ ਉਹਨੂੰ ਸਹੀ ਰਸਤੇ ਪਾਉਣਾ ਕਿ ਮੈਂ ਕਹਿਣਾ ਆ ਜਾ ਕੋਈ ਗੱਲ ਨਹੀਂ ਇੱਥੇ ਲਾ ਜਾ, ਮੈਂ ਆਪੇ ਵੰਡ ਦੂੰ।
ਹੂੰ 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 ਸਹੀ ਹੈ।
ਮੈਨੂੰ ਸੋਚਣਾ ਚਾਹੀਦਾ ਨਾ ਮੈਂ ਆਪਦੀ ਜ਼ਮੀਰ ਕਿੱਥੇ ਰੱਖਣੀ ਬਾਅਦ 'ਚ, ਮੈਂ ਕਿਹੜੇ ਮੂੰਹ ਨਾਲ ਬਾਹਰ ਨਿਕਲਣਾ।
ਹੂੰ ਬਿਲਕੁਲ।
ਥੋੜ੍ਹੀ ਜਿਹੀ ਆਪਦੀ ਪੰਜਾਬੀਓ ਜ਼ਮੀਰ ਜ਼ਿਆਦੀ ਰੱਖੋ, ਜਿਹਨੂੰ ਲੋੜ ਆ, ਜਿਹੜਾ ਡੁੱਬਿਆ ਪਿਆ ਭਰਾ ਸਾਡਾ ਉਹਦੇ ਤੱਕ ਪੰਜਾਬ ਪਹੁੰਚਾਓ ਮੇਰੇ ਵੀਰ।
ਹੂੰ ਹੂੰ ਆ ਆ ਅਗਲਾ ਪਿੰਡ ਹੈਗਾ ਰਾਜੇ ਕੀ ਕੀ ਹੈਗਾ?
ਰਾਈ ਚੱਕ
ਰਾਜੀ ਸਭਰਾ।
ਰਾਜੀ ਸਭਰਾ। ਮੈਂ ਉੱਥੇ ਇੱਕ ਕਿਸਾਨ ਵੀਰ ਦੀ ਇੰਟਰਵਿਊ ਕੀਤੀ ਤੇ ਉਹ ਕਹਿੰਦਾ ਮੈਂ ਕਿਸੇ ਨੂੰ ਵੇਖ ਲਿਆ ਜਿਹਦੇ ਕੋਲ ਡੰਗਰ ਵੀ ਨਹੀਂ ਹੈਗੇ ਤੇ ਉਹ ਗੱਠਾਂ ਚੁੱਕ ਕੇ ਲਈ ਜਾਵੇ, ਪਰ ਬਾਅਦ ਚੋਂ ਮੈਨੂੰ ਕਹਿੰਦਾ ਭਰਾ ਮੇਰਾ ਕਿਸੇ ਨੂੰ ਦੱਸੀ ਨਾ ਤੇ ਮੇਰੇ ਘਰੋਂ ਗੱਠਾਂ ਹੁਣੇ ਚੁੱਕ ਕੇ ਲੈ ਜਾ। ਮੈਂ ਕਿਹਾ ਆਪੇ ਛੱਡ ਕੇ ਆਵੀਂ। ਇਦਾਂ ਦੇ ਵੀ ਲੋਕ ਹੈਗੇ।
ਵੇਖੋ ਵੀਰ ਜੀ, ਗੱਠ ਲੈਂਦੀ ਮਗਰੋਂ ਆ
ਇਹ ਹੈਗੇ।
ਹਾਂ,
ਤੇ ਉੱਤੇ ਚੜ੍ਹ ਕੇ ਟਰਾਲ ਉਹ ਗੱਠ ਦੇ ਉੱਤੇ ਚੜ੍ਹ ਕੇ ਖਲੋ ਜਾਂਦੇ, ਮਲਾਲਾ ਲੈਂਦੇ ਵੀ ਇਹ ਮੇਰੀ ਆ, ਐਦਾਂ ਕਰਦੇ ਆ।
ਮੇਰੀ ਆ, ਇਦਾਂ ਹੋ ਰਿਹਾ।
ਹੱਥਾਂ 'ਚੋਂ ਖੋਹਣ ਖੋਹਣ ਵਾਲੀ ਗੱਲ ਬਣੀ ਵੀ ਵੀ ਇੱਧਰ ਨੂੰ ਖੋਹ ਕੇ ਮੈਂ ਲੈ ਜਾ, ਇੱਧਰੋਂ ਖੋਹ ਕੇ ਮੈਂ ਲੈ ਜਾ, ਉਹਦਾ ਕੀ ਫਾਇਦਾ ਯਾਰ।
ਹੂੰ ਹੂੰ ਬਿਲਕੁਲ, ਆਪਣੇ ਬਿਲਕੁਲ।
ਉੱਥੇ ਉਹ ਆਪਣੇ ਹੀ ਭਰਾ ਯਾਰ, ਆਪਣੇ ਹੀ ਭੈਣ ਭਰਾ ਨੇ।
ਜੇ ਉਹਨਾਂ ਦੇ ਮੂੰਹ 'ਚ ਕੋਈ ਬੁਰਕੀ ਰਾਸ਼ਨ ਚੱਲ ਜਾਊਗਾ, ਜੇ ਉਹਨਾਂ ਦੇ ਪਸ਼ੂਆਂ ਲਈ ਰਾਸ਼ਨ ਚੱਲ ਜਾਊਗਾ ਯਾਰ, ਤੇ ਉਹ ਚਾਰ ਦਿਨ ਇਹ ਕੋਈ ਸਮਾਨ ਬਹੁਤਾ ਚਿਰ ਨਹੀਂ ਚੱਲਣਾ।
ਹਾਂ ਜੀ। ਹੂੰ
ਜਿਹੜੀ ਹੈਲਪ ਕਰ ਰਹੀ ਆ ਸੰਗਤ, ਕੋਈ ਬਹੁਤਾ ਚਿਰ ਇਹਨੇ ਵੀ ਨਹੀਂ ਕਰਨੀ, ਠੀਕ ਆ ਨਾ?
ਇਹਨਾਂ ਵੀ ਨਹੀਂ ਕਰਨੀ। ਹੂੰ
ਹੁਣ ਦਸ ਦਿਨ ਪੰਦਰਾਂ ਦਿਨ ਕਰ ਦੂਗੀ, ਬਾਅਦ 'ਚ ਕਿੱਧਰ ਜਾਣਗੇ ਯਾਰ?
ਹੂੰ
ਜੇ ਉਹ ਜੇ ਉਹ ਮੈਂ ਤੇ ਇਹ ਕਹਿੰਦਾ ਵੀ ਜੇ ਉਹ ਸਟਾਕ ਕਰ ਵੀ ਲੈਂਦੇ ਆ ਨਾ, ਦਰਿਆਵਾਂ ਵਾਲੇ ਲੋਕ ਜੇ ਸਟਾਕ ਕਰ ਲੈਂਦੇ ਤਾਂ ਉਹਨਾਂ ਦਾ ਜੈਨੂਅਨ ਉਹਨਾਂ ਨੂੰ ਕਰਨਾ ਚਾਹੀਦਾ, ਕਿਉਂਕਿ ਇਹ ਚਾਰਾ ਬਹੁਤੇ ਦਿਨ ਨਹੀਂ ਚੱਲਣਾ।
ਹੂੰ ਬਿਲਕੁਲ। ਹੂੰ
ਜਿਹਦੇ ਕੋਲ ਪੈਂਤੀ ਚਾਲੀ ਡੰਗਰ ਨੇ, ਚਾਹੇ ਦਸ ਡੰਗਰ ਨੇ, ਜੇ ਉਹਨੇ ਕੋਲ ਵੀਹ ਗੱਠਾਂ ਤੇ ਕਿੰਨੇ ਦਿਨ ਚੱਲਣਗੀਆਂ?
ਹੂੰ ਹੂੰ ਬਿਲਕੁਲ।
ਇਹਦੇ ਵਿੱਚ ਦਰਿਆ ਦੇ ਵਿੱਚ ਤੁਸੀਂ ਦੱਸੋ ਚਾਰ ਤੋਂ ਪੰਜ ਮਹੀਨੇ ਹੋਣਾ ਕੀ ਆ,
ਹੋਣਾ ਕੁਛ ਵੀ ਨਹੀਂ ਤੇ ਬਿਲਕੁਲ ਪਹਿਲੀ ਪੱਧਰ ਕਰਦੇ ਟਾਈਮ ਲੱਗ ਜਾਣਾ, ਛੇ ਮਹੀਨੇ ਲੱਗ ਜਾਣੇ ਮੇਰੇ ਹਿਸਾਬ ਨਾਲ।
ਲੰਘ ਜਾਣਾ। ਉਹ ਪੈਲੀ ਪੱਧਰ ਕਰੂਗਾ, ਪਸ਼ੂਆਂ ਲਈ ਚਾਲੇ ਦਾ ਪ੍ਰਬੰਧ ਕਰੂਗਾ, ਤੇਲ ਡੀਜ਼ਲ ਕਿੱਥੋਂ ਆਉਣਾ, ਖਰਚੇ ਬਹੁਤ ਸਾਰੇ ਪੈਂਦੇ ਨੇ।
ਹੂੰ ਜੀ। ਹੁਣ ਆਪਾਂ ਇਹ ਗੱਲ ਕਰੀਏ ਵੀ ਹੁਣ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਇੱਥੇ ਜਿਹੜੀ ਸੰਗਤ ਲੈ ਕੇ ਆ ਰਹੀ ਹੈ, ਜਾਂ ਉਹਨਾਂ ਨੂੰ ਦੱਸਿਆ ਜਾਵੇ ਵੀ ਆਹ ਚੀਜ਼ਾਂ ਲੈ ਕੇ ਆਓ, ਹੋਰ ਕੁਛ ਨਾ ਲਿਓ।
ਵੀਰ ਜੀ ਫਿਲਹਾਲ ਕਿਸੇ ਚੀਜ਼ ਦੀ ਲੋੜ ਨਹੀਂ, ਚਾਰਾ ਸੰਸਥਾ ਕੋਲੇ ਪਿਆ ਵਾ, ਉਹ ਲੋੜ ਅਨੁਸਾਰ ਦੇ ਰਹੇ ਆ।
ਹੂੰ ਹੂੰ ਹੂੰ
ਅਤੇ ਸਾਡੇ ਐਮ ਐਲ ਏ ਸਾਹਿਬ ਨੇ ਨਰੇਸ਼ ਕਟਾਰੀਆ ਸਾਹਿਬ, ਉਹ ਜਿਹੜੇ ਸਰਪੰਚਾਂ ਦੇ ਥਰੂ, ਜਿਨ੍ਹਾਂ ਨੂੰ ਸਰਪੰਚ ਦੇ ਕੋਲ ਲਿਸਟ ਬਣੀ ਪਈ ਆ, ਉਹ ਭੇਜ ਰਹੇ ਆ।
ਹੂੰ ਹਾਂ, ਭੇਜ ਰਿਹਾ।
ਸਰਪੰਚ ਨੂੰ ਪਤਾ ਹੈ ਵੀ ਸਾਡੇ ਜਿੰਨੇ ਘਰ ਪਾਣੀ ਦੀ ਮਾਰ ਹੇਠ ਆ, ਉਹ ਜੈਨੂਅਨ ਤਰੀਕੇ ਨਾਲ ਉਹ ਦੇ ਰਹੇ ਨੇ।
ਹੂੰ
ਸੋ ਵੀਰਾਂ ਨੂੰ ਬੇਨਤੀ ਆ ਵੀ ਜਦੋਂ ਪਾਣੀ ਦਾ ਜਾਂ ਦਸਾਂ ਦਿਨਾਂ ਨੂੰ ਲਹਿੰਦਾ ਜਾਂ ਮਹੀਨੇ ਨੂੰ ਲਹਿੰਦਾ ਪਾਣੀ ਥੱਲੇ, ਪਾਣੀ ਦਾ ਲੈਵਲ ਥੱਲੇ ਜਾਂਦਾ, ਉਦੋਂ ਗਰਾਊਂਡ ਗਰਾਊਂਡ ਲੈਵਲ 'ਤੇ ਆਪ ਆਓ, ਸਰਵਾ ਕਰੋ, ਆਪ ਲਿਸਟ ਬਣਾਓ, ਆਪ ਲਿਸਟ ਬਣਾ ਕੇ ਉਹਨਾਂ ਘਰਾਂ ਤੱਕ ਪਹੁੰਚਦਾ ਕਰੋ।
ਹੂੰ ਬਿਲਕੁਲ ਸਹੀ।
ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਅਤੇ ਸ਼ਰਾਰਤੀ ਅਨਸਰਾਂ ਤੋਂ ਬਚੋ, ਜਿਹੜੇ ਆ ਬਣਾ ਕੇ ਗਰੁੱਪ ਜਾਂ ਟੋਲੀਆਂ ਬਣਾ ਕੇ ਮੋੜਾਂ 'ਤੇ ਖੜ੍ਹੇ ਹੋਏ ਲੁੱਟਣ ਵਾਸਤੇ, ਉਹਨਾਂ ਤੋਂ ਬਚੋ।
ਹੂੰ ਹੂੰ ਉਹਨਾਂ ਤੋਂ ਬਚੋ।
ਹਾਂਜੀ
ਸਹੀ ਤਰੀਕਾ ਕੀ ਉਹ ਰਾਸ਼ਨ ਲੋੜਵੰਦਾਂ ਤੱਕ ਪਹੁੰਚਾਉਣ ਦਾ, ਉਹ ਜਾਂ ਕੈਂਪ 'ਚ ਦੇਣ ਜਾਂ ਸਿੱਧਾ ਆਪ ਮਿਲਣ?
ਹਾਂਜੀ ਚਾਹੇ ਤਾਂ ਕੈਂਪ 'ਚ ਦੇ ਦੇਣ ਅਤੇ ਚਾਹੇ ਮੇਰੇ ਵੀਰ ਪਾਣੀ ਜਦੋਂ ਲਹਿੰਦਾ ਉਦੋਂ ਪਿੰਡਾਂ 'ਚ ਜਾ ਕੇ ਗਰਾਊਂਡ ਲੈਵਲ 'ਤੇ ਸਿੱਧਾ ਆਪ ਜਾ ਕੇ ਪਹੁੰਚਾਉਣ ਉਹਨਾਂ ਦੇ ਉਹਨਾਂ ਘਰਾਂ 'ਚ।
ਹੂੰ ਚਲੋ ਇੱਕ ਵਾਰੀ ਇੱਥੋਂ ਦਾ ਐਡਰੈਸ ਬੋਲ ਦਿਓ ਸਾਰਾ।
ਹਾਂਜੀ। ਪਿੰਡ ਗੱਟਾ ਬਾਦਸ਼ਾਹ, ਤਹਿਸੀਲ ਜੀਰਾ, ਡਿਸਟ੍ਰਿਕਟ ਫਿਰੋਜ਼ਪੁਰ।
ਹੂੰ ਹੂੰ ਲਓ ਜੀ, ਇਹ ਵੀਰ ਨੇ ਜਿਹੜੀਆਂ ਗੱਲਾਂ ਕੀਤੀਆਂ ਨਾ, ਇਹ ਸਮਾਜ ਸੇਵੀ ਵੀਰ ਜਿਹੜੇ ਰਾਸ਼ਨ ਲੈ ਕੇ ਆ ਰਹੇ ਨੇ, ਉਹਨਾਂ ਨੂੰ ਜ਼ਰੂਰ ਬੇਨਤੀ ਹੈ ਕਿ ਸਾਡੀ ਅਸਲੀ ਪ੍ਰੀਖਿਆ ਜਿਹੜੀ ਆ ਉਦੋਂ ਸ਼ੁਰੂ ਹੋਣੀ ਆ ਜਦੋਂ ਇਹ ਪਾਣੀ ਥੱਲੇ ਲੱਥੇਗਾ, ਜਦੋਂ ਕਿਸਾਨ ਆਪਣੇ ਘਰਾਂ ਨੂੰ ਵਾਪਸ ਪਰਤਣਗੇ, ਜਦੋਂ ਆਪਾਂ ਉਹ ਡਿੱਗੇ ਹੋਏ ਘਰਾਂ ਨੂੰ ਦੁਬਾਰਾ ਖੜਾ ਕਰਨਾ, ਜਦੋਂ ਆਪਾਂ ਮਰੀਆਂ ਹੋਈਆਂ ਜ਼ਮੀਨਾਂ ਨੂੰ ਦੁਬਾਰਾ ਜਿੰਦਾ ਕਰਨਾ, ਸਾਨੂੰ ਉਦੋਂ ਲੋੜ ਪੈਣੀ ਹੈ ਤੁਹਾਡੀ, ਵੱਡੇ ਵੱਡੇ ਟਰੈਕਟਰਾਂ ਦੀ ਲੋੜ ਉਦੋਂ ਪੈਣੀ ਹੈ। ਸਾਨੂੰ ਹੁਣ ਰਾਸ਼ਨ ਦੀ ਲੋੜ ਨਹੀਂ, ਰਾਸ਼ਨ ਬਹੁਤ ਹੈ ਮਾਝੇ ਵਾਲਿਆਂ ਕੋਲ, ਸਾਡੇ ਬਾਬਾ ਜੀ ਉਹਨਾਂ ਨੇ ਬੜੇ ਬੜੇ ਵੱਡੇ ਵੱਡੇ ਲੰਗਰ ਲਾਏ ਆ, ਸਾਰਾ ਕੁਝ ਚੱਲ ਰਿਹਾ, ਉਹਨਾਂ ਚੀਜ਼ਾਂ ਦੀ ਲੋੜ ਨਹੀਂ ਹੈ। ਹੁਣ ਤੁਸੀਂ ਆਪਣਾ ਪੈਸਾ ਸੇਵ ਰੱਖੋ, ਜਦੋਂ ਸਮਾਂ ਮਿਲੇ, ਜਦੋਂ ਇਹ ਪਾਣੀ ਡਾਊਨ ਹੋਵੇ, ਉਦੋਂ ਦੁਬਾਰਾ ਗੇੜਾ ਮਾਰਿਓ ਤੇ ਉਦੋਂ ਇਹਨਾਂ ਕਿਸਾਨ ਭਰਾਵਾਂ ਦੀ ਬਾਂਹ ਫੜਨ ਦੀ ਲੋੜ ਹੈ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।